ਇੰਟੈਲੀਜੈਂਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦਰਅਸਲ ਪਾਕਿਸਤਾਨ ਤੋਂ ਲਗਾਤਾਰ ਹਥਿਆਰ ਭੇਜੇ ਜਾ ਰਹੇ ਨੇ, ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਬੈਨ ਆਊਟਫਿਟਸ ਨੇ, ਜਿਹੜੇ ਪਾਕਿਸਤਾਨ ਦੇ ਵਿੱਚ ਸ਼ਰਨ ਲੈ ਕੇ ਬੈਠੇ ਨੇ, ਉਹ ਪੰਜਾਬ ਦੇ ਵਿੱਚ ਕੁਝ ਨਾ ਕੁਝ ਕਰਨ ਦੇ ਲਈ ਕਾਰਸਤਾਨੀਆਂ ਕਰਦੇ ਰਹਿੰਦੇ ਨੇ ਔਰ ਇਸੇ ਕੜੀ ਦਾ ਪਰਦਾ ਫਾਸ਼ ਕੀਤਾ ਆ ਇੰਟੈਲੀਜੈਂਸ ਵਿੰਗ ਨੇ ਪੰਜਾਬ ਦੇ ਨੇ। ਔਰ amritsar ਦੇ ਵਿੱਚ ਕ੍ਰਾਸ ਬਾਰਡਰ ਸਮਗਲਿੰਗ ਜਿਹੜੀ ਹੈ, ਅ, ਉਸ ਨੂੰ ਉਸ ਦਾ ਅ, ਉਸ ਨੂੰ ਫੇਲ ਕਰਦਿਆਂ ਅ, ਤਕਰੀਬਨ ਦੋ ਨੌਂ ਐਮ ਐਮ ਜਿਹੜੇ ਕਿ ਬੜੇ Hi-Tech ਹੈ ਔਰ ਇਸ ਤੋਂ ਇਲਾਵਾ ਦੋ ਤੀਹ ਬੋਰ ਦੇ ਔਰ ਇੱਕ ਬੱਤੀ ਬੋਰ ਦਾ ਜਿਹੜਾ ਪਿਸਟਲ ਹੈ। ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਰਿਕਵਰ ਪੰਜ ਪਿਸਟਲ ਰਿਕਵਰ ਕੀਤੇ ਆ, ਜਿਨ੍ਹਾਂ ਦੇ ਵਿੱਚ ਦੋ ਨੌਂ ਐਮ ਐਮ ਦੇ ਨੇ, ਅ, ਦੋ ਤੀਹ ਅ, ਬੋਰ ਦੇ ਬ- ਨੇ ਔਰ ਇੱਕ ਬੱਤੀ ਬੋਰ ਦਾ ਆ। ਸੋ ਅ, ਫਿਲਹਾਲ ਦੱਸਿਆ ਜਾ ਰਿਹਾ ਕਿ ਇਹ ਕਨਸਾਈਨਮੈਂਟ ਕਿਸੇ ਗੈਂਗਸਟਰ ਮੋਡਿਊਲ ਦੀ ਸੀ, ਜਿਹੜਾ ਕਿ ਪੰਜਾਬ ਦੇ ਅੰਦਰ ਹੈ ਔਰ ਉਹਦੇ ਲਿੰਕ ਪਾਕਿਸਤਾਨ ਦੇ ਅੰਦਰ ਵੀ ਨੇ ਔਰ ਉਹ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਫਿਲਹਾਲ ਅ, ਜਿਹੜੀ ਐਫ ਆਈ ਆਰ ਹੈ ਰਜਿਸਟਰ ਕੀਤੀ ਗਈ ਹੈ ਅ, ਜਿਹੜੀ ਬਾਰਡਰ ਦੇ ਵਿੱਚ ਬਾਰਡਰ ਸਿਕਿਉਰਿਟੀ ਫੋਰਸ ਵੱਲੋਂ ਔਰ amritsar ਦੇ ਪੁਲਿਸ ਸਟੇਸ਼ਨ ਦੇ ਵਿੱਚ, ਔਰ ਇਹ ਫਰਦਰ ਜਾਣਕਾਰੀ ਜਿਹੜੀ ਆ ਉਹ ਅ, ਪੂਰੀ ਨਿਕਲ ਕੇ ਆਊਗੀ ਕਿ ਇਹਦੇ ਲਿੰਕ ਕਿੱਥੇ ਸੀ, ਕਿੱਥੇ ਜਾਣੇ ਆ। ਫਿਲਹਾਲ ਪੰਜਾਬ ਪੁਲਿਸ ਕਹਿੰਦੇ ਆ ਵੀ ਕਮਿਟਡ ਹੈ, ਅ, ਆਪਣੇ ਆਪ ਨੂੰ ਪੂਰੇ ਤਰੀਕੇ ਨਾਲ ਉਹਨਾਂ ਨੇ ਤਤਪਰ ਰੱਖਿਆ ਹੋਇਆ ਆ ਕਿ ਪੰਜਾਬ ਦੇ ਵਿੱਚ ਐਦਾਂ ਦੇ ਲੋਕਾਂ ਨੂੰ ਪ੍ਰਫੁੱਲਿਤ ਨਹੀਂ ਹੋਣ ਦੇਣਗੇ। ਫਿਲਹਾਲ ਬਹੁਤ ਵੱਡੀ ਕਾਰਵਾਈ ਕੀਤੀ ਹੈ ਪੰਜਾਬ ਦੇ ਇੰਟੈਲੀਜੈਂਸ ਵਿੰਗ ਨੇ। ਇਹ ਆਪਰੇਸ਼ਨ ਪੰਜਾਬ ਪੁਲਿਸ ਤੇ ਇੰਟੈਲੀਜੈਂਸ ਵਿੰਗ ਨੇ ਰਲ ਕੇ ਕੀਤਾ ਸੀ, ਜਿਹਦੇ ਵਿੱਚ Hi-Tech ਹਥਿਆਰ ਜਿਹੜੇ ਨੇ ਉਹ ਬਰਾਮਦ ਹੋਏ ਨੇ। ਕ੍ਰਾਸ ਬਾਰਡਰ ਜਿਹੜੀ ਆਪਾਂ ਕਹਿ ਲਈਏ ਕਿ ਸਮਗਲਿੰਗ ਹੈ, ਉਸ ਨੂੰ ਦੱਬਣ ਦੇ ਲਈ ਇਹ ਬਹੁਤ ਵੱਡੀ ਕਾਰਵਾਈ ਪੰਜਾਬ ਪੁਲਿਸ ਨੇ ਕੀਤੀ ਹੈ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਤੁਸੀਂ ਦੇਖ ਸਕਦੇ ਹੋ ਕਿ ਪੰਜ ਪਿਸਟਲ ਨੇ ਔਰ ਇਹ ਪੰਜੇ ਪਿਸਟਲ ਜਿਹੜੇ ਨੇ ਅ, ਇੱਕ ਜਿਨ੍ਹਾਂ ਦੇ ਵਿੱਚ ਅ, ਦੇ ਗੱਲ ਕੀਤੀ ਜਾਵੇ ਕਿ ਬਹੁਤ Hi-Tech ਹੈ ਇਹ। ਦੋ ਨੌਂ ਐਮ ਐਮ ਦੇ ਨੇ ਔਰ ਦੋ ਤੀਹ ਬੋਰ ਦੇ ਨੇ ਤੇ ਇੱਕ ਬੱਤੀ ਬੋਰ ਦਾ ਆ, ਜਿਹੜੇ ਕਿ ਪੰਜਾਬ ਦੇ ਅੰਦਰ ਗੈਂਗਸਟਰ ਮੋਡਿਊਲ ਨੂੰ।
ਅੱਜ ਪੰਜਾਬ ਪੁਲਿਸ ਅਕੈਡਮੀ ਫਿਲੌਰ ਵਿਖੇ State level law and order review meeting ਕੀਤੀ ਗਈ, ਜਿਸ ਦੇ ਵਿੱਚ ਸਾਰੇ District S S Ps, Commissioners of Police, Range D I Gs ਅਤੇ ਸੀਨੀਅਰ ਆਫੀਸਰਸ ਪੁਲਿਸ ਹੈੱਡਕੁਆਟਰ ਤੋਂ ਸ਼ਾਮਿਲ ਹੋਏ। ਅ, ਇਸ ਦੇ ਵਿੱਚ ਮੇਨਲੀ ਤਿੰਨ ਪੈਰਾਮੀਟਰਸ ਪੁਲਿਸ ਦੀ ਪਰਫਾਰਮੈਂਸ ਦੇ ਰਿਵਿਊ ਕੀਤੇ ਗਏ: ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਪੰਜਾਬ ਸਰਕਾਰ ਦਾ ਐਂਟੀ ਡਰੱਗ ਕੈਂਪੇਨ ਹੈਗਾ, ਐਕਸ਼ਨ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਅਤੇ ਐਕਸ਼ਨ ਅਗੇਂਸਟ ਟੈਰਰ ਮੋਡਿਊਲਸ। ਯੁੱਧ ਨਸ਼ਿਆਂ ਵਿਰੁੱਧ ਅ, ਅਭਿਆਨ ਦੇ ਅੰਤਰਗਤ ਇੱਕ ਮਾਰਚ ਔਨਵਰਡਸ ਤੇਰਾਂ ਹਜ਼ਾਰ ਛੇ ਸੌ ਪੈਂਹਠ ਐਫ ਆਈ ਆਰਸ ਦਰਜ ਹੋਈਆਂ ਹੈ ਤੇ ਅਠਾਰਾਂ ਹਜ਼ਾਰ ਚਾਰ ਸੌ ਚੌਵੀ ਗ੍ਰਿਫਤਾਰੀਆਂ ਹੋਈਆਂ ਹੈ, ਜਿਨ੍ਹਾਂ ਦੇ ਵਿੱਚੋਂ ਛੱਬੀ ਸੌ ਤਿੰਨ ਕਮਰਸ਼ੀਅਲ ਕੇਸਿਸ ਹੈਗੇ। ਤਕਰੀਬਨ ਨੌਂ ਸੌ ਕੇਜੀ ਹੈਰੋਇਨ, ਤਿੰਨ ਸੌ ਬੱਤੀ ਕੇਜੀ ਓਪੀਐਮ, ਤੇਰਾਂ ਕੇਜੀ ਚਰਸ, ਛੇ ਕੇਜੀ ਆਈਸ ਰਿਕਵਰ ਹੋਈ ਹੈ, ਸਾਢੇ ਗਿਆਰਾਂ ਕਰੋੜ ਡਰੱਗ ਮਨੀ। ਇਸ ਪੂਰੇ ਅਭਿਆਨ ਦੇ ਵਿੱਚ ਨੱਬੇ ਪਰਸੈਂਟ ਕਨਵਿਕਸ਼ਨ ਰੇਟ ਰਹੀ ਹੈ ਤੇ ਇੱਕ ਸੌ ਬਾਹਠ ਜਿਹੜੇ ਪ੍ਰਾਪਰਟੀਆਂ ਨੂੰ ਲੀਗਲ ਤਰੀਕੇ ਨਾਲ, ਸਮਗਲਰਸ ਦੀ ਪ੍ਰਾਪਰਟੀਆਂ ਨੂੰ ਡਿਮੋਲਿਸ਼ ਕੀਤਾ ਗਿਆ ਹੈ। ਅ, ਜਿਹੜਾ ਸੈਕਸ਼ਨ ਚੌਂਹਠ ਐਫ ਹੈਗਾ ਐਨਡੀਪੀਐਸ ਐਕਟ ਦੇ ਵਿੱਚ, ਉਸ ਦੇ ਵਿੱਚ ਦੋ ਸੌ ਵੀਹ ਲੋਕਾਂ ਦੇ ਖਿਲਾਫ ਪ੍ਰੋਸੀਡਿੰਗਸ ਲਾਂਚ ਕੀਤੀ ਗਈਆਂ। ਸੇਫ ਪੰਜਾਬ ਹੈਲਪਲਾਈਨ ਤੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਿ ਐਫ ਆਈ ਆਰਸ the conversion rate ਤਕਰੀਬਨ ਤੀਹ ਪਰਸੈਂਟ ਹੈ। ਤਿੰਨ ਹਜ਼ਾਰ ਤੋਂ ਵੱਧ, ਤਿੰਨ ਹਜ਼ਾਰ ਛੇ ਸੌ ਇਕਹੱਤਰ ਐਫ ਆਈ ਆਰਾਂ ਦਰਜ ਹੋਈਆਂ ਹੈ ਤੇ ਅਠਤਾਲੀ ਸੌ ਬਹੱਤਰ ਗ੍ਰਿਫਤਾਰੀਆਂ ਹੋਈਆਂ ਹੈ। ਇਹ ਲੋਕਾਂ ਦੇ ਟਿਪਸ ਤੇ ਜਿਹੜੀ ਇਨਫੋਰਮੇਸ਼ਨ ਪਬਲਿਕ ਦੁਆਰਾ ਸ਼ੇਅਰ ਕੀਤੀ ਜਾਂਦੀ ਹੈ, ਉਸ ਤੇ ਕਾਰਵਾਈ ਹੁੰਦੀ ਹੈ। ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਉਹ ਜਿੱਥੇ ਵੀ ਕਿਤੇ ਪੰਜਾਬ ਦੇ ਵਿੱਚ ਡਰੱਗ ਵਿਕਦੀ ਹੈ, ਡਰੱਗ ਬਾਰੇ ਕੋਈ ਇਨਫੋਰਮੇਸ਼ਨ ਹੈ, ਤਾਂ ਉਹ ਬੇਖੌਫ, ਬੇਧੜਕ ਹੋ ਕੇ ਸਾਨੂੰ ਇਨਫੋਰਮੇਸ਼ਨ ਦੇਣ, ਉਸ ਤੇ ਕਾਰਵਾਈ ਕੀਤੀ ਜਾਊਗੀ। ਆਰਗੇਨਾਈਜ਼ਡ ਕ੍ਰਾਈਮ, ਗੈਂਗਸਟਰ ਦੇ ਖਿਲਾਫ ਐਕਸ਼ਨ ਪੁਲਿਸ ਦੀ ਟੌਪ ਮੋਸਟ ਪ੍ਰਾਇਓਰਟੀਜ਼ 'ਚ ਹੈ। ਉਹ ਬਹੁਤ ਹੀ ਡਿਟੇਲ ਦੇ ਵਿੱਚ ਡਿਸਕਸ ਹੋਇਆ। ਸਾਡੇ ਸਾਰੇ ਜਿਹੜੇ ਕੇਸ ਹੈਗੇ, ਉਹ ਟ੍ਰੇਸਡ ਹੈਗੇ, ਉਹਦੇ ਵਿੱਚ ਪਰਪੈਟਰੇਟਰਸ ਆਇਡੈਂਟੀਫਾਈਡ ਹੈ ਤੇ ਐਫਰਟਸ are being made. ਜਿਹੜਾ ਪਾਕਿਸਤਾਨ ਵੱਲੋਂ ਸਪਾਂਸਰਡ ਜਿਹੜੀ ਟੈਰਰ ਐਕਟੀਵਿਟੀਜ਼ ਹੈ, ਉਸ ਦੀ ਸਮੀਖਿਆ ਕੀਤੀ ਗਈ, ਡਿਸਕਸ ਕੀਤਾ ਗਿਆ। We have hundred percent solved all terror cases. Punjab Police is fully committed to maintain safety and security in the state and make Punjab drug free.